ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਮੂਲ ਮੰਤਰ ਜਾਪ ਦੀ ਸ਼ਕਤੀ ਦੇਖਣੀ ਹੈ ਤਾਂ ਇਹ ਤਿੰਨ ਕੰਮ ਕਰੋ ਸਾਂਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਮੂਲ ਮੰਤਰ ਦਾ ਜਾਪ ਜੋ ਮੁਨੁੱਖ ਵੀ ਕਰਦੇ ਹਨ ਤਾਂ ਉਹ ਇਹ ਤਿੰਨ ਕੰਮ ਜ਼ਰੂਰ ਕਰਨ ਤਾਂ ਦੇਖਣਾ ਜੀ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੁਹਾਡੀ ਕਿਸਮਤ ਤੇ ਤੁਹਾਡੇ ਭਾਗ ਬਦਲ ਜਾਣਗੇ ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੇ ਵਰਕਾ ਜਾਣਗੀਆਂ ਇਹ ਉਹ ਕਿਹੜਾ ਕੰਮ ਹੈ ਜੋ ਆਪਾਂ ਮੂਲ ਮੰਤਰ ਕਾਢੇ ਸਮੇਂ ਕਰਨਾ ਹੈ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਜੀ ਸਾਧ ਸੰਗਤ ਜੀ ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ ਤੇ ਸਮਝਣਾ ਜੀ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਫਤ ਲਿਖ ਕੇ ਆਪਣੀ ਹਾਜ਼ਰੀ ਜੋ ਲਗਵਾਉਣਾ ਜੀ ਤਾਂ ਕਿ ਤੁਹਾਡੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮੇਰਪਿਆ ਹੱਥ ਹੋ ਜਾਵੇ ਅੱਜ ਦੇ ਵੀਡੀਓ ਨੂੰ ਸ਼ੁਰੂ ਕਰਦੇ ਆਂ ਜੀ ਸਾ ਸੰਗਤ ਜੀ ਮੂਲ ਮੰਤਰ ਦਾ ਜਾਪ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਜੀ ਜੋ ਵੀ ਮਨੁੱਖ ਪੂਰੀ ਸ਼ਰਤਾਂ ਦੇ ਨਾਲ ਤੇ ਭਰੋਸੇ ਦੇ ਨਾਲ ਕਰਦੇ ਹਨ ਉਹਨਾਂ ਦੀ ਹaik ਮਨ ਕਾਮਨਾ ਤੇ ਇੱਛਾ ਪੂਰੀ ਹੋ ਜਾਂਦੀ ਹੈ ਕਿਉਂਕਿ ਮੂਲ ਮੰਤਰ ਦਾ ਜਾਪ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹਨ ਜਿਸ ਰਸਨਾ ਦੇ ਉੱਤੇ ਜਿਸ ਹਿੱਤੇ ਦੇ ਉੱਤੇ ਮੂਲ ਮੰਤਰ ਦਾ ਜਾਪ ਵਸ ਜਾਂਦਾ ਹੈ ਸਮਝੋ ਉਸ ਦਾ ਬੇੜਾ ਪਾਰ ਹੋ ਗਿਆ ਪਰ ਸਾਡੇ ਵਿੱਚੋਂ ਕਈ ਅਜੇਹੇ ਮਨੁੱਖ ਹਨ ਮਨੁੱਖ ਨੇ ਜੋ ਰੋਜ਼ਾਨਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਨਾਲ ਨਾਲ ਕੀ ਗਲਤੀ ਕਰ ਬੈਠਦੇ ਹਨ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹੈ ਤਾਂ ਉਹ ਗਲਤੀ ਆਪਾਂ ਹੁਣ ਬਿਲਕੁਲ ਨਹੀਂ ਕਰਨੀ ਕਿਰਪਾ ਹੁੰਤੇ ਦੇਰੀ ਲੱਗ ਸਕਦੀ ਹੈ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤੇ ਗਿੰਤੀ ਮਿੰਤੀਆਂ ਵੀ ਕਰਦੇ ਹਾਂ ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ ਕਈ ਧੋਰ ਮਾਲਾ ਦਾ ਮੂਲ ਮੰਤਰ ਦਾ ਜਾਪ ਵੀ ਕਰਦੇ ਹਨ ਤੇ ਕਈ 4 ਕਈ 6 ਤੇ ਕਈ 11 ਮਾਲਾ ਦਾ ਵੀ ਜਾਪ ਕਰਦੇ ਹਨ ਤੇ ਸਾ ਸੰਗਤ ਜੀ ਕਈ ਇਸ ਤੋਂ ਵੱਧ ਵੀ ਕਰਦੇ ਹੋਣਗੇ ਪਰ ਗਲਤੀ ਕਿੱਥੇ ਹੋ ਜਾਂਦੀ ਹੈ ਜਦੋਂ ਅਸੀਂ ਸਿਰਫ ਗੰਤੇ ਮੰਟੀਆਂ ਦੇ ਵਿੱਚ ਹੀ ਰਹਿ ਜਾਂਦੇ ਹਾਂ ਤੇ ਕਾਲੀ ਕਾਲੀ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਜਿੱਥੇ ਕਿ ਸਾਡੀ ਕੋਈ ਭਾਵਨਾ ਹੀ ਨਹੀਂ ਬਣਦੀ ਅਸੀਂ ਆਪਣੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੂੰ ਕੁਲ ਮਰਸੂਸ ਨਹੀਂ ਕਰ ਪਾਉਂਦੇ ਕਿਉਂਕਿ ਸਾਡੇ ਸਿਰਫ ਰਸਨਾ ਵਿੱਚ ਹੀ ਮੂਲ ਮੰਤਰ ਦਾ ਜਾਪ ਕਰ ਰਹੀ ਹੁੰਦੀ ਹੈ ਕਈ ਤਰ੍ਹਾਂ ਦੇ ਇਸ ਪ੍ਰਤੀਵੇ ਵਿਚਾਰ ਹੁੰਦੇ ਹਨ ਕਿ ਕਈ ਵਾਰ ਆਪਾਂ ਘੜੀ ਵੀ ਦੇਖਦੇ ਰਹਿੰਦੇ ਹਾਂ ਗੁਰਮੰਤਰ ਦਾ ਜਾਪ ਕਰਦੇ ਸਮੇਂ ਕਿ ਅਸੀਂ ਇਸ ਤੋਂ ਬਾਅਦ ਆ ਕੰਮ ਵੀ ਕਰਨਾ ਹੈ ਤੇ ਉਹ ਵੀ ਕੰਮ ਕਰਨਾ ਹੈ ਪਾਪ ਕਿ ਸਾਡੇ ਮਨ ਵਿੱਚ ਸਾਡੇ ਕੰਮਾਂ ਦੀ ਹੀ ਫਿਕਰ ਚੱਲਦੀ ਰਹਿੰਦੀ ਹੈ ਪਰ ਰਸਨਾ ਮੂਲ ਮੰਤਰ ਦਾ ਜਾਪ ਅਸੀਂ ਕਰਦੇ ਹੀ ਰਹਿੰਦੇ ਹਾਂ ਵੈਸੇ ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੀ ਰਸਨਾ ਤੇ ਵੀ ਜਦੋਂ ਮੂਲ ਮੰਤਰ ਦਾ ਜਾਪ ਆਉਂਦਾ ਹੈ ਉਹ ਤਾਂ ਆਪਣਾ ਕੰਮ ਹੀ ਕਰ ਲੈਂਦਾ ਹੈ ਪਰ ਜਿੱਕਰ ਅਸੀਂ ਹਿੱਦੇ ਰਹੀ ਪਾਪ ਜੇਕਰਸੀਂ ਮਨਣਾ ਰਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾ ਵਿੱਚ ਜੁੜ ਜਾਵਾਂਗੇ ਤਾਂ ਸਾਡੇ ਉੱਤੇ ਸੋ ਨਾਲੋਂ ਵੱਧ ਕਿਰਪਾ ਹੋਵੇਗੀ ਇਸ ਕਾਇਕੇ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਨਾ ਹੈ ਚਾਹੇ ਘੱਟ ਕਰ ਲੋ 108 ਵਾਰ ਮੂਲ ਮੰਤਰ ਦਾ ਜਾਪ ਕਰ ਲੋ ਜਾਂ 108 ਤੋਂ ਵੀ ਘੱਟ ਕਰ ਸਕਦੇ ਹਨ ਤੁਸੀਂ ਭਾਵੇਂ 5 ਵਾਰ ਭਾਵੇਂ 10 ਵਾਰ ਪੜ੍ਹ ਲਵੋ ਪਰ ਪੂਰੀ ਸ਼ਰਧਾ ਤੇ ਭਾਵਨਾ ਨਾਲ ਪੜਿਆ ਕਰੋ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ ਤਾਂ ਦਿਖਣਾ ਤੁਹਾਨੂੰ ਆਪਣੇ ਆਪ ਦੇ ਵਿੱਚ ਬੜਾ ਬਦਲਾਅ ਹੁੰਦਾ ਨਜ਼ਰ ਆਵੇਗਾ ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਗੁਰੂ ਨਾਨਕ ਦੇ ਚਰਨਾਂ ਵਿੱਚ ਜੁੜ ਜਾਵੇਗਾ ਤਾਂ ਸਾਧ ਸੰਗਤ ਜੀ ਆਪਾਂ ਅੱਜ ਤੋਂ ਹੀ ਮੁਲ ਮੰਤਰ ਦਾ ਜਾਪ ਕਰਨਾ ਹੈ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅੰਗ ਸੰਗ ਮਹਿਸੂਸ ਕਰਕੇ ਮੂਲ ਮੰਤਰ ਦਾ ਜਾਪ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਕੋਲ ਸਮਝ ਕੇ ਕਰਨਾ ਹੈ ਜੇਕਰ ਅਸੀਂ ਅੱਜ ਤੋਂ ਹੀ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਮਨ ਵਿੱਚ ਬਹੁਤ ਸਹਿਜ ਇਕਚਿਤ ਹੋ ਕੇ ਮੂਲ ਮੰਤਰ ਦਾ ਜਾਪ ਕਰਨਾ ਕਰਨ ਦੇ ਨਾਲ ਦੇਖਣਾ ਗੁਰੂ ਨਾਨਕ ਦੇਵ ਜੀ ਦੀ ਤੁਹਾਡੀ ਇਨਕਿਤ ਪਾਤੇ ਇੰਨੀ ਪ੍ਰਗਟ ਹੋ ਜਾਵੇਗੀ ਕਿ ਤੁਹਾਡੇ ਤੋਂ ਸੰਭਾਲਿਆ ਜੇ ਸੰਭਾਲੀ ਨਹੀਂ ਜਾਣੀ ਕਿਉਂਕਿ ਮੂਲ ਮੰਤਰ ਦਾ ਜਾ ਕਰਨ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਭਾਵਨਾ ਤੇ ਇੱਛਾ ਪੂਰੀਆਂ ਕਰ ਦਿੰਦੇ ਹਨ ਐਨੀ ਕਿਰਪਾ ਹੋ ਜਾਂਦੀ ਹੈ ਮੂਲ ਮੰਤਰ ਦਾ ਜਾਪ ਤੇ ਅਸੀਂ ਹਰ ਰੋਜ਼ ਜਾਪ ਕਰਦੇ ਹਾਂ ਤੇ ਬਸ ਕਿੰਨੀਆਂ-ਕਿੰਨੀਆਂ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ ਤਾਂ ਅੱਜ ਤੋਂ ਜਦੋਂ ਵੀ ਆਪਾਂ ਮੂਲ ਮੰਤਰ ਦਾ ਜਾਪ ਕਰਨਾ ਹੈ ਪਿਆਰ ਸਤਿਕਾਰ ਟੇਸ਼ਰਟਾਂ ਦੇ ਨਾਲ ਤੇ ਪ੍ਰੋਸਟ ਦੇ ਨਾਲ ਕਰਨਾ ਹੈ ਫਿਰ ਦੇਖਣਾ ਕਿੰਝ ਕਿਸਮਤ ਚਮਕ ਜਾਵੇਗੀ ਅਤੇ ਉਸ ਤੋਂ ਵੱਧ ਦੂਸਰੀ ਗੱਲ ਹੈ ਜੀ ਮੂਲ ਮੰਤਰ ਦਾ ਜਾਪ ਦਾ ਸਹੀ ਸਮਾਂ ਉਹ ਕਿਹੜਾ ਹੈ ਜੀ ਤਾਂ ਵੇਖੋ ਜੀ ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਲਈ ਸਾਡੇ ਉੱਤੇ ਕਿਸੇ ਵੀ ਪ੍ਰਕਾਰ ਦੀ ਕੋਈ ਬੰਦੀ ਨਹੀਂ ਹੈ ਐਸੀ ਤਾਂ ਕਿਸੇ ਵੀ ਬਾਣੀ ਨੂੰ ਪੜਨ ਦੇ ਲਈ ਸਾਡੇ ਉੱਤੇ ਕੋਈ ਪਵੰਦੀ ਨਹੀਂ ਹੈ ਜਦੋਂ ਵੀ ਸਾਡਾ ਦਿਲ ਕਰਦਾ ਹੈ ਅਸੀਂ ਮੂਲ ਮੰਤਰ ਦਾ ਜਾ ਚਾ ਕਿਸੇ ਹੋਰ ਕਿਸੇ ਬਾਣੀ ਦਾ ਜਾਪ ਕਰ ਸਕਦੇ ਹਾਂ ਪਰ ਸਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ ਕਿਉਂਕਿ ਅੰਮ੍ਰਿਤ ਵੇਲੇ ਜੋ ਵੀ ਮਨੁੱਖ ਵੀ ਸੰਭਾਲਦੇ ਹਨ ਉਹਨਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੋ ਜਾਂਦੀ ਹੈ ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ 24 ਘੰਟਿਆਂ ਦੇ ਵਿੱਚ ਸਾਡੇ ਕੋਲੋਂ ਅਮਿਤ ਵੇਲਾ ਮੰਗਿਆ ਹੈ ਇਹ ਅਮਿਤ ਵੇਲੇ ਦੇ ਜੋ 3 ਘੰਟੇ ਹਨ ਜੇਕਰ ਉਹ 3 ਘੰਟੇ ਦੇ ਵਿੱਚ ਅਸੀਂ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜਨ ਦਾ ਯਤਨ ਵੀ ਕਰ ਲਈਏ ਤਾਂ ਵਾਹਿਗੁਰੂ ਕਾਲਪੁਰਖ ਜੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ ਤਾਂ ਇਸ ਕਰਕੇ ਆਪਾਂ ਅੰਮਿਟ ਵੇਲਾ ਜਰੂਰ ਸੰਭਾਲਣਾ ਹੈ ਅੰਮਿਟ ਵੇਲੇ ਦੇ ਚਾਹੀ ਅਸੀਂ ਪੰਜ ਬਾਣੀਆਂ ਦਾ ਪਾਠ ਹੀ ਕਰ ਰਹੇ ਹਾਂ ਚਾਹੇ ਮੂਲ ਮੰਤਰ ਦਾ ਜਾਪ ਕਰ ਰਹੇ ਹਾਂ ਤਾਂ ਪੂਰੀ ਸਹਿਜ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਇਹ ਕੋਸ਼ਿਸ਼ ਕਰਨੀ ਹੈ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜੀ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ ਪਰ ਜੇਕਰ ਕਿਸੇ ਵੀ ਕਾਰਨ ਕਰਕੇ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਪਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਜੂਰ ਹਾਂ ਪਰ ਸਾਡੇ ਬਾਕੀ ਕੰਮ ਤੰਦੇ ਬਹੁਤ ਜ਼ਿਆਦਾ ਹੁੰਦੇ ਹਨ ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ ਪਰ ਫਿਰ ਵੀ ਜਦ ਸਾਨੂੰ ਵੇਲਾ ਮਿਲਦਾ ਹੈ ਤਾਂ ਇੱਕ ਵਾਰ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜਨੀ ਚਾਹੀਦੀ ਹੈ। ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਅਤੇ ਮੂਲ ਮੰਤਰ ਦਾ ਜਾਪ ਅਸੀਂ ਤੋਂ ਡੇ ਫਿਰਦੇ ਆਤੇ ਕੰਮ ਕਰ ਕਰਦੇ ਹੋਏ ਵਿਕਾਸ ਕਰ ਸਕਦੇ ਹਾਂ। ਕਿਸੇ ਵੀ ਪ੍ਰਕਾਰ ਦੀ ਕੋਈ ਜਗ੍ਹਾ ਦੀ ਪਵੰਤੀ ਨਹੀਂ ਹੁੰਦੀ ਤੀਸੀ ਗੱਲ ਅਸੀਂ ਮੂਲ ਮੰਤਰ ਦਾ ਜਾਪ ਸਫਰ ਦੇ ਨੂਰਾਨੀ ਕਰ ਸਕਦੇ ਹਾਂ ਸਾ ਸੰਗਤ ਜੀ ਕਈ ਮਨੁੱਖ ਆਖਦੇ ਹਨ ਕਿ ਉਸ ਵੇਲੇ ਸਾਡੇ ਪੈਰਾਂ ਵਿੱਚ ਚੱਪਲ ਵੀ ਹੁੰਦੀ ਹੈ ਜਾਂ ਜੁੱਤੀ ਵੀ ਹੁੰਦੀ ਹੈ ਅਸੀਂ ਪਾਠ ਕਰੀਏ ਜਾਂ ਨਾ ਕਰੀਏ ਤਾਂ ਵੇਖੋ ਸਾ ਸੰਗਤ ਜੀ ਕਿ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਗੁਰਨਾਨਕ ਸੱਚੇ ਪਾਤਸ਼ਾਹ ਜੀ ਸਾਡੇ ਮਨ ਦਾ ਪਿਆਰ ਸਤਿਕਾਰ ਤੇ ਭਾਵਨਾ ਵੀ ਦੇਖਦੇ ਹਨ ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦੇਖਦੇ ਕਿ ਬਾਹਰੀ ਰੂਪ ਦੇ ਵਿੱਚ ਮਨੁੱਖ ਕੀ ਕਰ ਰਿਹਾ ਹੈ ਉਹ ਤਾਂ ਸਾਡੇ ਅੰਦਰਲੀ ਦੀ ਭਾਵਨਾ ਦੇਖਦੇ ਹਨ ਤੇ ਜੇਕਰ ਅਸੀਂ ਅੰਦਰ ਮਾਲਕ ਦੇ ਨਾਲ ਜੁੜੇ ਹੋਏ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ ਜਦ ਆਪਣੇ ਆਪ ਤੇ ਆਉਂਦੀ ਹੈ ਤੇ ਯਾਦ ਉਤੇ ਫੇ ਕੰਟਰੋਲ ਹੀ ਨਹੀਂ ਰੰਦਾ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਮਨ ਗੁਰਨਾਨਕ ਦੇ ਲੜ ਕਿਦਾਂ ਲੱਗ ਪਿਆ ਹੈ ਅਸੀ ਕੰਮ ਕੋਈ ਹੋਰ ਕਰ ਰਹੇ ਹੁੰਦੇ ਹਾਂ ਪਰ ਸਾਡੇ ਅੰਦਰ ਵਾਹਿਗੁਰੂ ਜੀ ਦਾ ਸੀਮਨ ਚੱਲ ਰਿਹਾ ਹੁੰਦਾ ਹੈ ਮੂਰਮੰਤ ਦਾ ਜਾਪ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਹੋਰ ਸ਼ਬਦ ਤੁਮਚਾਂ ਗੁਰਬਾਣੀ ਦਾ ਕੋਈ ਪਾਠ ਚੱਲ ਰਿਹਾ ਹੁੰਦਾ ਹੈ ਤਾਂ ਇਹ ਯਾਦ ਦੇ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ ਯਾਦ ਉਸ ਮਾਲਕ ਨੂੰ ਅਸੀਂ ਕਿਸੇ ਵੇਲੇ ਵੀ ਕਰਦੇ ਹਾਂ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਨ ਸਾਡੀ ਛੜਤਾ ਦੇਖਦੇ ਹਨ ਸਤਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਬਾਹਰੀ ਰੂਪ ਵਿੱਚ ਨਹੀਂ ਦੇਖਦੇ ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਕਿੱਦਾਂ ਦਾ ਹੈ ਇਹ ਮਨੁੱਖ ਕਿ ਉਪਰੋਂ ਉਪਰੋਂ ਬਾਣੀ ਪੜ ਰਿਹਾ ਹੈ ਜਾਂ ਅੰਦਰੋਂ ਵੀ ਮੇਰੇ ਨਾਲ ਜੁੜਿਆ ਹੋਇਆ ਹੈ ਬਸ ਆਪਾਂ ਹਰ ਹਾਲ ਦੇ ਵਿੱਚ ਗੁਰਬਾਣੀ ਨਾਲ ਜੁੜਨਾ ਹੈ ਕਿਉਂਕਿ ਜਿੰਨਾ ਵੀ ਅਸੀਂ ਗੁਰਬਾਣੀ ਪੜਾਂਗੇ ਗੁਰਬਾਣੀ ਦੇ ਵਿਚਾਰ ਕਰਾਂਗੇ ਗੁਰਬਾਣੀ ਨੂੰ ਸਮਝਾਂਗੇ ਉਨ ਨਹੀਂ ਸਾਡੇ ਗੁਰੂ ਜੀ ਸਾਡੇ ਉੱਤੇ ਕਿਰਪਾ ਬਖਸ਼ਣਗੇ ਸਾਡੇ ਮਨ ਤੇ ਤੰਨ ਦੇ ਲੋਕਾਂ ਨੂੰ ਢੂਰ ਕਰ ਦੇਣਗੇ ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ ਨਾਮ ਚਾਹੀ ਅਸੀਂ ਕਿਸੇ ਵੀ ਤਰੀਕੇ ਨਾਲ ਲੈ ਰਹੇ ਹਾਂ ਉੱਥੇ ਹੀ ਗੁਰੂਆਂ ਦੀਆਂ ਬਕਤਾ ਉੱਥੇ ਹੀ ਗੁਰੂ ਦੀ ਕਿਰਪਾ ਸਾਡੇ ਉੱਤੇ ਹੋ ਜਾਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਕਹਿ ਜਾਵੇਗੀ ਸਾ ਸੰਗਤ ਜੀ ਤੁਸੀਂ ਵੀ ਮੂਲ ਮੰਤਰ ਦਾ ਜਾਪ ਕਰਕੇ ਤੇ ਆਪਣੇ ਗੁਰੂ ਦੀ ਕਿਰਪਾ ਨੂੰ ਪਰਖ ਕੇ ਦੇਖ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ